ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਹੱਥ ਲਾ ਦੇਣਗੇ। ਇੰਨਾ ਸਤਿਕਾਰ ਹੈ ਗੁਰੂ ਜੀ ਦਾ। ਅਸੀਂ ਇੱਥੇ ਵੇਖਦੇ ਹਾਂ ਬੱਚੇ ਕਿੱਦਾਂ ਕਈ ਵਾਰੀ ਤਾਬਿਆਂ ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਤੇ ਸਾਨੂੰ ਕਹਿੰਦਿਆਂ ਹੋਇਆਂ ਚੰਗਾ ਨਹੀਂ ਲੱਗਦਾ, ਕਈ ਵਾਰੀ ਕਹਿਣਾ ਪੈਂਦਾ ਵੀ ਬੱਚਿਆਂ ਨੂੰ ਫੜੋ, ਕਿਤੇ ਰੁਮਾਲਾ ਸਾਹਿਬ ਨਾ ਖਿੱਚ ਦੇਣ ਜਾਂ ਹੋਰ ਕਈ ਕੁਝ। ਇਹ ਜਿਹੜੀਆਂ ਸਤਿਗੁਰੂ ਜੀ ਦਾ ਅਪਮਾਨ ਹੁੰਦਾ, ਬੇਅਦਬੀ ਹੁੰਦੀ ਹੈ। ਬੀਬੀ ਭਾਨੀ ਜੀ ਨੇ ਜਾ ਕੇ ਜਦੋਂ ਬਾਲ ਅਵਸਥਾ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਚੁੱਕਿਆ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਲਿਆਓ ਇਹਨੂੰ ਮੇਰੀ ਗੋਦੀ ਦੇ ਵਿੱਚ ਬਿਠਾਵੋ। ਸਤਿਗੁਰੂ ਜੀ ਆਪਣੀ ਗੋਦੀ ਦੇ ਵਿੱਚ ਲੈ ਕੇ ਕਹਿੰਦੇ, ਬੜੀ ਕਾਹਲੀ ਹੈ ਤੈਨੂੰ ਇਸ ਤਖਤ ਦੇ ਉੱਪਰ ਬੈਠਣ ਦੀ, ਤੇਰੇ ਤੋਂ ਪਹਿਲਾਂ ਇਹ ਤਖਤ ਤੇ ਤੇਰਾ ਪਿਤਾ ਬੈਠੇਗਾ। ਸਤਿਗੁਰੂ ਜੀ ਨੇ ਬੜੀਆਂ ਰਹਿਮਤਾਂ ਵਰਤਾਈਆਂ, ਆਖਿਆ ਇਹ ਭਾਰੀ ਗੁਰੂ ਹੋਵੇਗਾ। ਦੋਹਤਾ ਬਾਣੀ ਕਾ ਬਹੁਤਾ, ਬਹੁਤੇ ਦੇ ਅਰਥ ਨੇ ਬਾਣੀ ਦਾ ਜਹਾਜ਼। ਸਤਿਗੁਰੂ ਜੀ ਨੇ ਰਹਿਮਤਾਂ ਵਰਤਾਈਆਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਜੋਤੀ ਜੋਤ ਸਮਾਉਂਦੇ, ਗੁਰਤਾ ਗੱਦੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਦੇ ਕੇ ਜਾਂਦੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਨੇ, ਵੱਡੇ ਬਾਬਾ ਪ੍ਰਿਥੀ ਚੰਦ ਜੀ, ਛੋਟੇ ਬਾਬਾ ਮਹਾਦੇਵ ਜੀ, ਸਭ ਤੋਂ ਛੋਟੇ ਅਰਜਨ ਦੇਵ ਜੀ। ਇਹਨਾਂ ਦੇ ਤਾਏ ਦੇ ਪੁੱਤਰ ਸਹਾਰੀ ਮੱਲ ਦਾ ਵਿਆਹ ਰੱਖਿਆ ਹੋਇਆ ਲਾਹੌਰ ਦੇ ਵਿੱਚ। ਸਹਾਰੀ ਮੱਲ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਸੁਨੇਹਾ ਦੇਣ ਆਇਆ ਵੀ ਤੁਸੀਂ ਮੇਰੇ ਪੁੱਤਰ